ਰਾਮਨਗਰ ਮਾਈਸਰਖਾਨਾ ਰੋਡ ਦੇ ਉੱਤੋਂ ਟਰਾਂਸਫਾਰਮਰ ਦੀਆਂ ਤਾਰਾਂ ਚੋਰੀ ਕਰਨ ਵਾਲੇ ਦੋ ਤੇ ਮਾਮਲਾ ਦਰਜ ਕਰ ਭੇਜੇ ਜੇਲ੍ਹ, ਏਐਸਆਈ ਜਗਤਾਰ ਸਿੰਘ ਨੇ ਦਿੱਤੀ ਜਾਣਕਾਰੀ। ਐਤਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਏਐਸਆਈ ਜਗਤਾਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਚੋਰੀ ਦੇ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਰਾਮਨਗਰ ਮਾਈਸਰਖਾਨਾ ਰੋਡ ਦੇ ਉੱਤੋਂ ਟਰਾਂਸਫਾਰਮਰਾਂ ਤੋਂ ਤਾਰਾਂ ਚੋਰੀ ਕਰਦੇ ਸਨ ਅਤੇ ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੇ ਥਾਣਾ ਮੌੜ ਵਿਖੇ ਮਾਮਲਾ ਦਰਜ ਕਰ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਸੀ ਤੇ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹਨਾਂ ਦਾ ਮੈਡੀਕਲ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਗਿਆ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ?
ਏਐਸਆਈ ਜਗਤਾਰ ਸਿੰਘ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ।
ਕੀ ਮਾਮਲਾ ਹੈ?
ਮਾਮਲਾ ਚੋਰੀ ਵਾਲੇ ਸੀ। ਪਹਿਲਾਂ ਹਰਦੀਪ ਸਿੰਘ ਹੈਪੀ ਪੁੱਤਰ ਜੋਗਿੰਦਰ ਸਿੰਘ, ਇਹ ਬਠਿੰਡੇ ਦੇ ਹੀ ਹੈ, ਤੇ ਦੂਜਾ ਨਾਲ ਇਹਦੇ ਸੁਖਪਾਲ ਸਿੰਘ ਪੁੱਤਰ ਮਦਨ ਲਾਲ, ਇਹ ਵੀ ਬਠਿੰਡੇ ਦੇ ਹੈ।
ਕੀ ਚੋਰੀ ਕੀਤੀ ਇਹਨਾਂ ਨੇ?
ਇਹਨਾਂ ਨੇ ਟਰਾਂਸਫਾਰਮਰ ਦੀ ਜਿਹੜੀ ਤਾਰਾਂ ਹੁੰਦੀਆਂ ਨਾ ਜੀ, ਰਾਮਨਗਰ ਮਾਈਸਰਖਾਨਾ ਰੋਡ ਦੇ ਉੱਤੇ ਸੜਕ ਦੇ ਤੇ ਖੇਤਾਂ 'ਚ ਲਾ ਰਹੇ ਸੀ, ਰੰਗੇ ਹੱਥੀਂ ਫੜੇ ਗਏ।
ਕਿੰਨਾ ਸਮਾਨ ਹੈ ਕੋਲ ਬਰਾਮਦ?
ਇਹਨਾਂ ਕੋਲ ਅ, ਤਿੰਨ ਮੋਟਰਾਂ ਦੀਆਂ ਤਾਰਾਂ ਦੇ ਟੋਟੇ ਫੜੇ ਗਏ, ਪਲਾਸ ਫੜੇ ਗਏ ਇਹਨਾਂ ਕੋਲ।
ਤੇ ਅੱਜ ਇਹਨਾਂ ਨੂੰ ਅਦਾਲਤ ਪੇਸ਼ ਕਰ ਰਹੇ?
ਅੱਜ ਹਾਂ ਜੀ, ਅਦਾਲਤ ਪੇਸ਼ ਕਰਕੇ ਬਸ ਇਹਨਾਂ ਨੂੰ ਦੇਖ ਜੁਡੀਸ਼ੀਅਲ ਭੇਜ ਦਿਓ।
ਜੇਲ੍ਹ ਭੇਜੋਗੇ?
ਜੇਲ੍ਹ ਭੇਜ ਦਿਓ।